ਇੱਧਰ ਆ, ਇੱਧਰ ਇੱਧਰ। ਕੀ ਕੀ ਹੱਥ 'ਚ ਕੀ ਫੜਿਆ?
ਕੁਛ ਨਹੀਂ।
ਹੱਥ 'ਚ ਫੜਿਆ ਹੈ, ਇੱਧਰ ਪਰਾਂ, ਇੱਧਰ ਫੜਾ ਕੇ ਜਾ ਮੈਨੂੰ ਫੋਨ।
ਮੈਂ ਲੈ ਗਿਆ ਨਾ ਜੇ।
ਐਵੇਂ ਲੈ ਕੇ ਜਾਣਾ ਫੋਨ? ਛਿੱਤਰ ਬਹੁਤ ਪੈਣਗੇ ਤੈਨੂੰ। ਫੋਨ ਦੇ ਜਾ।
ਜੁੱਤੀਆਂ।
ਹਾਂ, ਉੱਥੋਂ ਉਹਦੇ ਕਾਲ ਆ ਜਾਣੀ ਤੇਰੇ ਟੀਚਰਾਂ ਦੀ।
ਨਾ। ਨਹੀਂ ਆਉਂਦੀ।
ਤੁਹਾਡਾ ਮੁੰਡਾ ਫੋਨ ਲਿਆਇਆ, ਇੱਧਰ ਫੜਾ ਦੇ।
ਨਹੀਂ ਆਉਂਦੀ।
ਘਰੋਂ ਵੀ ਜਾਏਗਾ, ਘਰੇ ਵੀ ਨਹੀਂ ਮਿਲਣਾ ਕਰਨਾ ਮੁੜ ਕੇ।
ਫੋਟੋ ਫੋਟੋ ਖਿੱਚਣੀਆਂ ਹੁੰਦੀਆਂ ਸੀ।
ਕਾਹਦੀਆਂ ਫੋਟੋਆਂ ਖਿੱਚਣੀਆਂ ਹੁੰਦੀਆਂ?
ਅੱਠਵੀਂ ਦੀਆਂ, ਅੱਠਵੀਂ ਕਲਾਸ ਤੋਂ ਚੱਲੀ ਆ।
ਪੇਪਰਾਂ ਦਾ ਤਾਂ ਫਿਕਰ ਹੀ ਨਹੀਂ ਹੈਗਾ ਤੇ ਫੋਟੋਆਂ ਦਾ ਫਿਕਰ ਆ।
ਅਸੀਂ ਤਾਂ ਸਕੂਲ ਮੁਕਾਉ ਲਿਆ, ਅਸੀਂ ਇੱਕ ਫੋਟੋ ਨਹੀਂ ਖਿੱਚੀ।
ਖਿੱਚੀਆਂ ਨਹੀਂ ਅਸੀਂ ਫੇਅਰਵੈਲ ਤੇ ਇੰਨੀਆਂ।
ਫੇਅਰਵੈਲ ਤੇ ਖਿੱਚੀਆਂ, ਉਹ ਤਾਂ ਫਿਰ ਸਾਨੂੰ ਪਰਮਿਸ਼ਨ ਸੀ।
ਹਾਂ, ਐਵੇਂ ਥੋੜੀ ਪੇਪਰਾਂ ਦੇ ਵਿੱਚ।
ਨਾ।
ਫੋਨ ਫੜਾ, ਐਵੇਂ ਕੁੱਟ ਨਾ ਖਾ ਲਈ ਮੇਰੇ ਤੋਂ।
ਹੂੰ
ਕੈਮਰੇ ਦੇ ਸਾਹਮਣੇ ਫੜਾ ਹੁਣ ਹੀ ਫੜਾ, ਬਾਅਦ ਚ ਤੂੰ ਕੀ ਲਈਦਾ?
ਹੂੰ ਹੂੰ ਹੂੰ
ਫੋਨ ਫੜਾ ਮੈਂ ਕਹਿੰਨੀ ਆ।
ਹੂੰ।
ਲੈ।
ਫੜਾਉਣਾ, ਕੈਮਰਾ ਤਾਂ ਬੰਦ ਕਰੋ।
ਨਹੀਂ ਕੈਮਰਾ ਬੰਦ ਕਰਾ, ਕੈਮਰੇ ਦੇ ਸਾਹਮਣੇ ਫੜਾ।
ਚੱਲ ਵੈਨ ਆ ਗਈ ਤੇਰੀ, ਨਿਕਲ ਜਾ।
ਵੈਨ ਆ ਗਈ, ਫੋਨ ਫੜਾ ਦੇ, ਵੈਨ ਆ ਗਈ, ਭੱਜ ਜਾ। ਹਾਂਜੀ, ਅੱਜ ਅਸੀਂ ਬਣਾਏ ਆ ਪ੍ਰਸ਼ਾਦ ਵਾਲੇ ਪਰਾਂਠੇ।
ਪਰੌਂਠੇ।
ਹਾਂਜੀ, ਤੇ ਲੱਗੇ ਅਸੀਂ ਖਾਣ। ਆਜੋ YouTube family, ਤੁਸੀਂ ਵੀ ਖਾ ਲਓ, ਬੜੇ ਟੇਸਟੀ ਬਣਦੇ, ਮਿੱਠੇ ਮਿੱਠੇ। ਤੇ ਪ੍ਰਸ਼ਾਦ ਪਿਆ ਸੀਗਾ, ਸੋ ਮੈਂ ਸੋਚਿਆ ਕਿ ਅੱਜ ਚਲੋ ਬੱਚੇ ਵੀ ਖੁਸ਼ ਹੋ ਕੇ ਖਾ ਲੈਂਦੇ। ਬੱਚੇ ਗਏ ਆ ਸਕੂਲ ਦੋਨੋਂ ਹੀ, ਅੱਜ ਦੋਨਾਂ ਦਾ ਪੇਪਰ ਸੀ। ਤੇ ਅਮਨ, ਕੋਮਲ ਤੇ ਮੈਂ ਅਸੀਂ ਲੱਗੇ ਆ ਟਰਾਈ ਕਰਨ। ਤੇ ਆਜੋ ਤੁਸੀਂ ਵੀ ਟਰਾਈ ਕਰੋ, ਬਹੁਤ ਟੇਸਟੀ ਹੁੰਦੇ ਆ। ਕਈ ਪੇੜੇ ਦੇ ਵਿੱਚ ਲਾ ਲੈਂਦੇ, ਪਰ ਮੈਂ ਆਟੇ ਦੇ ਵਿੱਚ ਗੁੰਨ ਲਿਆ ਸੀਗਾ ਪ੍ਰਸ਼ਾਦ ਤੇ ਗੁੰਨ ਕੇ ਤੇ ਫਿਰ ਫੁਲਕੇ ਲਾਏ।
ਮੈਮ, ਅੱਜ ਛੱਤ ਤੇ ਬਹੁਤ ਖਲਾਰੇ ਪਾਈ ਬੈਠੇ ਹੋ ਤੁਸੀਂ।
ਹਾਂਜੀ, ਅੱਜ ਵੇਖੋ ਉਹ ਸਾਡਾ ਗੈਸ ਚੁੱਲ੍ਹਾ, ਉਹਦੀਆਂ ਸਾਰੀਆਂ ਹੱਡੀਆਂ ਬੋਟੀਆਂ ਅਲੱਗ-ਅਲੱਗ ਕਰਤੀਆਂ।
ਕੀ ਕਰ ਰਹੇ ਹੋ? ਸਹੀ ਗੱਲ ਹੈ, ਤੁਸੀਂ ਤਾਂ ਉਹਦਾ ਆਪਰੇਟ ਕਰਨ ਲੱਗ ਗਏ ਜੇ।
ਪਹਿਲਾਂ ਮੈਂ ਸੋਚਿਆ ਸੀ ਉੱਪਰੋਂ ਉੱਪਰੋਂ ਸਾਫ਼ ਕਰਦੀ ਹਾਂ, ਹੌਲੀ ਹੌਲੀ ਇੱਕ ਨਟ ਖੋਲ, ਦੋ ਨਟ ਖੋਲ, ਸਾਰੇ ਖੋਲ ਕੇ ਬਹਿ ਗਏ ਆ। ਹੁਣ ਮੈਂ ਕਿਹਾ ਚੱਲ ਇਹਨੂੰ ਚੰਗੀ ਤਰ੍ਹਾਂ ਨੀਟ ਐਂਡ ਕਲੀਨ ਕਰ ਦਿੰਨੇ ਆ।
ਹਾਂਜੀ। ਸਹੀ ਗੱਲ ਆ।
ਤੇ ਰੋਟੀ ਪਾਣੀ ਖਾ ਕੇ ਵਿਹਲੇ ਹੋਏ ਸੀ ਤੇ ਮੈਂ ਕਿਹਾ ਚੱਲ ਕਰਨਾ ਵੀ ਕੀ ਹੁਣ ਇਸ ਟਾਈਮ, ਜਿਹੜੀ ਐਕਸਟਰਾ ਕਲੀਨਿੰਗ ਵਾਲਾ ਕੰਮ ਕਰ ਲੈਂਦੇ ਆ।
ਸਹੀ ਗੱਲ ਆ ਬਿਲਕੁਲ। ਤੁਸੀਂ ਤਾਂ ਬੜੇ ਲਿਸ਼ਕਾ ਲਿਸ਼ਕਾ ਕੇ ਰੱਖੀ ਜਾਂਦੇ ਹੋ, ਵੇਖੋ ਬਹੁਤ ਸੋਹਣੇ।
ਹਾਂ, ਹੋਰ ਮੈਂ ਕਿਹਾ ਚੱਲ ਵਿਚਾਰਿਆਂ ਤੇ ਜਿਹੜੀ ਕੋਈ ਮੈਲ ਮੂਲ ਲੱਗੀ ਸਾਰੀ ਲਾ ਦਈਏ ਅੱਜ, ਇਹਨਾਂ ਨੂੰ ਮਾਘੀ ਨਵਾ ਦਈਏ।
ਸਹੀ ਗੱਲ ਆ। ਨਹੀਂ ਨਹੀਂ, ਵਧੀਆ ਗੱਲ ਆ, ਵਧੀਆ।
ਹੂੰ ਅੱਗੇ
ਧੁੱਪ ਵੀ ਬਹੁਤ ਪੈ ਰਹੀ ਆ ਛੱਤ ਤੇ ਵੇਖੋ।
ਹਾਂ, ਧੁੱਪ ਜ਼ਿਆਦਾ ਹੈ ਅੱਜ। ਉਸ ਦਿਨ ਸਗੋਂ ਕੱਪੜੇ ਧੋਂਦੇ ਸੀ, ਉਸ ਦਿਨ ਨਹੀਂ ਗਰਮੀ ਲੱਗਦੀ।
ਸੂਰਜ ਵੇਖੋ ਕਿੰਨਾ। ਹਾਂਜੀ।
ਤਾਂ ਹੀ ਮੈਂ ਕਿਹਾ ਚੱਲ ਥੱਲੇ ਕੀ ਖਲਾਰਾ ਪਾਉਣਾ ਹੈ, ਗੰਦ ਪਊਗਾ, ਚੱਲ ਉੱਪਰ ਛੱਤ ਤੇ ਤਾਂ ਚੱਲ ਬੋਕਰ ਫਿਰ ਗਈ ਤੇ ਸੈਟਿੰਗ ਹੋ ਜਾਣੀ ਹੈ।
ਬਿਲਕੁਲ।
ਥੱਲੇ ਫਿਰ ਪੋਚਾ ਵੀ ਲਾਉਣਾ ਪੈਂਦਾ,
ਸਹੀ ਗੱਲ ਆ। ਬਿਲਕੁਲ ਸਹੀ ਗੱਲ ਆ।
ਜ਼ਿਆਦਾ ਗੰਦਾ ਹੋ ਜਾਂਦਾ।
ਨਾਲੇ ਵਧੀਆ ਇਹ ਧੁੱਪ ਵੀ ਏਦਾਂ ਆਨੰਦ ਵੀ ਲਿਆ ਜਾਂਦਾ ਧੁੱਪ ਦਾ ਨਾਲ ਨਾਲ।
ਮੈਂ ਕਿਹਾ ਨਾਲ ਨਾਲ ਵਿਟਾਮਿਨ ਡੀ ਲੈਨੇ ਆ, ਵਿਟਾਮਿਨ ਡੀ ਦੀ ਘਾਟ ਨਾ ਹੋਊਗੀ ਤੇ ਨਾਲ ਨਾਲ ਕੰਮ ਵੀ ਕਰ ਲੈਨੇ।
ਸਹੀ ਗੱਲ ਆ। ਸਹੀ ਗੱਲ ਆ।
ਤੇ
ਆਪਣੇ ਛੱਤ ਤੇ ਵੀ ਮਿਕਸ ਜਿਹਾ ਵਿਊ ਆ, ਨਾ ਜ਼ਿਆਦਾ ਧੁੱਪ ਆ ਨਾ ਠੰਡਾ ਠੰਡਾ ਏ।
ਹਾਂ, ਆਈਆਂ ਅਸੀਂ ਵਿਹਲੇ ਟਾਈਮ ਜਦੋਂ ਥੱਲੇ ਦਾ ਕੰਮ ਨਿਬੇੜ ਆਂਦਾ, ਸਾਫ ਸਫਾਈ ਦਾ ਵੀ ਨਿਬੜ ਗਿਆ, ਕੱਪੜੇ ਵੀ ਧੋ ਕੇ ਪਾਤੇ ਆ, ਰੋਟੀ ਪਾਣੀ ਵੀ ਖਾ ਲਿਆ।
ਹਾਂਜੀ।
ਅੱਜ ਬੱਚੇ ਵੀ ਸਕੂਲ ਗਏ ਆ ਤੇ ਜਦੋਂ ਬੱਚੇ ਚਲੇ ਗਏ, ਤੇਰੇ ਅੰਕਲ ਵੀ ਚਲੇ ਗਏ ਤੇ ਮੈਂ ਰਹਿ ਗਈ ਇਕੱਲੀ। ਤੁਸੀਂ ਲੇਟ ਆਈਆਂ, ਮੈਨੂੰ ਬੜਾ ਅਜੀਬ ਜਿਹਾ ਲੱਗੇ ਵੀ ਇੰਨੇ ਪਰਿਵਾਰ 'ਚ ਅੱਜ ਮੈਂ ਇਕੱਲੀ ਕਦੇ ਹੁਣ ਰਹੀ ਨੀ ਨਾ ਇਕੱਲੀ।
ਹਾਂਜੀ। ਸਹੀ ਆ। ਉਹੀ ਜਦੋਂ ਅਸੀਂ ਵੀ ਸਵੇਰੇ ਆਏ ਸੀ ਨਾ, ਬੜੀ ਸ਼ਾਂਤੀ ਸ਼ਾਂਤੀ ਜਿਹੀ ਸੀਗੀ।
ਹਾਂ, ਬੜੀ ਸ਼ਾਂਤੀ।
ਕੋਈ ਰੌਲਾ ਨਹੀਂ ਸੀ ਘਰ ਦੇ ਵਿੱਚ।
ਫਿਰ ਮੈਂ ਚੁੱਪ ਕਰਕੇ ਕੰਮ ਹੀ ਲੱਗੀ ਰਹੀ। ਮੈਂ ਕਿਹਾ ਮਣਾ ਹੋਵੇ ਤਾਂ ਬੋਰ ਹੀ ਹੋਣਾ ਹੈ, ਹੌਲੀ ਹੌਲੀ ਕੰਮ ਨਿਬੇੜ ਲੈਣੀ ਚੱਲ।
ਨਹੀਂ ਨਹੀਂ, ਸਹੀ ਗੱਲ ਆ। ਸਹੀ ਗੱਲ।
ਬੱਚੇ ਹੁਣ ਕਾਫੀ ਟਾਈਮ ਹੋ ਗਿਆ ਨਾ ਜੱਗ ਸਿਰ ਨੇ ਜਦੋਂ ਦੀਆਂ ਫ੍ਰੀ ਟਾਈਮ ਕੀਤਾ ਹੈ ਆਪਦਾ, ਸਕੂਲੋਂ ਘਰੇ ਹੀ ਹੁੰਦਾ ਹੈ।
ਹਾਂਜੀ।
ਤੇ ਕਦੇ ਜੱਗ ਸਿਰ ਘਰੇ ਹੁੰਦਾ, ਕਦੇ ਖੁਸ਼ ਘਰੇ ਹੁੰਦਾ। ਅੱਜ ਦੋਵਾਂ ਦਾ ਹੀ ਪੇਪਰ ਸੀਗਾ ਤੇ ਇਹ ਵੀ ਅੱਜ ਗਿਆ ਚਲੇ, ਤੇ ਉਹਦੇ ਕਰਕੇ ਫਿਰ ਅੱਜ ਤਾਂ ਕਰਕੇ ਜ਼ਿਆਦਾ ਹੀ ਸ਼ਾਂਤੀ ਸੀ।
ਓਕੇ। ਹਾਂਜੀ। ਕੋਮਲ ਨਹੀਂ ਦਿਖਦੀ, ਪਤਾ ਨਹੀਂ ਕਿੱਥੇ ਚਲੇ ਗਈ ਆ।
ਕੋਮਲ ਗਈ ਗਾਇਸ, ਲਹਿੰਗਾ ਲੈਣ ਆਇਆ ਕੋਈ, ਉਹਨਾਂ ਨੂੰ ਲਹਿੰਗਾ ਦੇਣ ਗਈ ਆ। ਤੇ ਫਿਰ ਉਹਨੂੰ ਭੇਜਿਆ ਸੀ, ਆਖਿਆ ਚੱਲ ਲਹਿੰਗਾ ਤੂੰ ਦੇ ਆ।
ਹਾਂਜੀ।
ਹਾਂਜੀ।
ਡੇਜ਼ੀ ਲੱਗਦਾ ਕੋਮਲ ਦੇ ਪਿੱਛੇ ਲੱਗ ਗਈ ਆ।
ਉਹ ਬਾਈਕ ਦੀ ਆਵਾਜ਼ ਆਈ ਨਾ, ਜਿਹੜੇ ਲਹਿੰਗਾ ਲੈਣ ਆਏ ਆ, ਇਸ ਕਰਕੇ ਜ਼ਿਆਦਾ ਬੋਲਦੀ ਭੌਂਕਦੀ ਪਈ ਹੈ।
ਹਾਂਜੀ। ਸਹੀ ਗੱਲ ਆ।
ਕਿਤੇ ਮਾਸਾ ਨੀ ਆਵਾਜ਼ ਕਰਨ ਦਿੰਦੀ ਤੇ।
ਬਹੁਤ ਭੱਜਦੀ ਆ ਹਰੇਕ ਦੇ ਪਿੱਛੇ।
ਹੁਣ ਤਾਂ ਅਮਨ ਤੇ ਕੋਮਲ ਵੀ ਡਰਦੀਆਂ ਉਹਦੇ ਕੋਲੋਂ।
ਸਹੀ ਗੱਲ ਆ ਬਿਲਕੁਲ।
ਬੱਚਿਆਂ ਕੋਲ ਜਾਣ ਤੇ ਨਾ ਐ ਭੱਜ ਕੇ ਜਾਂਦੀ ਆ, ਆਪਦਾ ਧਿਆਨ ਰੱਖਦੀ ਪੂਰਾ ਵੀ ਕਿਤੇ ਮੇਰੇ ਬੱਚਿਆਂ ਨੂੰ ਤਾਂ ਨਹੀਂ ਫੜਦੇ।
ਸਹੀ ਗੱਲ ਆ, ਕੱਲ ਵੀ ਦੇਖਿਆ ਨਾ ਕਦੋਂ ਕਿੱਦਾਂ ਹਨਾ ਮੇਰੇ ਪਿੱਛੇ ਲੱਗ ਗਈ ਸੀ।
ਸਹੀ ਗੱਲ ਆ, ਅਮਨ ਡਰ ਗਈ ਅਮਨ ਨੂੰ। ਅਮਨ ਦੇ ਤਾਂ ਇੱਕ ਸਾਹ ਉੱਤੇ ਤੇ ਇੱਕ ਥੱਲੇ।
ਥੱਲੇ।
ਦੇਖੋ ਗਾਇਸ, ਚਮਕ ਗਿਆ ਸਾਡਾ ਬਰਨਰ।
ਵਾਓ।
ਤੇ ਇਹਨੂੰ ਹੋਰ ਲਸ਼ਕਾਉਣਾ ਜੇ ਮੈਂ ਇੱਕ ਵਾਰੀ। ਇਹਨੂੰ ਬਸ ਚੰਗੀ ਤਰ੍ਹਾਂ ਲਸ਼ਕਾਈ ਜਾਣਾ ਅੱਜ, ਜਿੰਨਾ ਮਰਜ਼ੀ ਅੱਜ ਵਿਮ ਲੱਗ ਜੇ।
ਸਾਰਾ ਦਿਨ ਅੱਜ ਇਹਨਾਂ ਤੇ ਲਾਉਣਾ।
ਹਾਂ, ਅੱਜ ਇਹਨਾਂ ਤੇ ਹੀ ਲਾਉਣਾ, ਕਿਉਂਕਿ ਰੋਜ਼ ਰੋਜ਼ ਤਾਂ ਖੁੱਲਦਾ ਵੀ ਨਹੀਂ ਨਾ, ਹਨਾ।
ਹੌਲਿਆ।
ਤੇ ਆਪਾਂ ਉੱਤੋਂ ਉੱਤੋਂ ਤਾਂ ਸਾਰੇ ਹੀ ਸਾਫ਼ ਕਰ ਲੈਂਦੇ ਆ ਤੇ ਥੱਲੇ ਫਿਰ ਕਈ ਵਾਰੀ ਕੋਈ ਮਾੜੀ ਮੋਟੀ ਰਹਿ ਹੀ ਜਾਂਦੀ ਚੀਜ਼, ਹਨਾ, ਤੇ ਉਹ ਚੀਜ਼ ਬੁਰੀ ਜਿਹੀ ਲੱਗਦੀ।
ਹਾਂਜੀ। ਜੀ ਬਿਲਕੁਲ।
ਤੇ ਮੇਰਾ ਇਰਾਦਾ ਹੀ ਚੰਗੀ ਤਰ੍ਹਾਂ ਐ ਲਸ਼ਕਾ ਦਈਏ ਇਹਨਾਂ ਨੂੰ।
ਹਾਂਜੀ। ਹਾਂਜੀ, ਕੋਮਲ ਆ ਗਏ ਤੁਸੀਂ?
ਹਾਂਜੀ, ਆ ਗਏ ਸੀ। ਕਸਟਮਰ ਆਏ ਸੀ ਲਹਿੰਗਾ ਲੈਣ, ਅਸੀਂ ਉਹਨਾਂ ਨੂੰ ਲਹਿੰਗਾ ਦੇ ਕੇ ਆਏ ਆ।
ਠੀਕ ਆ ਜੀ। ਡੇਜ਼ੀ ਨੇ ਤੈਨੂੰ ਫੜਿਆ ਨੀ ਫਿਰ?
ਨਹੀਂ ਨਹੀਂ, ਡੇਜ਼ੀ ਹੁਣ ਨਹੀਂ ਮੈਨੂੰ ਪੈਂਦੀ, ਅੱਜ ਮੈਨੂੰ ਦੁੱਧ ਪਾ ਕੇ ਆਈ ਨਾ।
ਨਾ ਨਾ।
ਅੱਧੇ
ਪੈਂਦੀ ਤੇ ਫਿਰ ਕਿਉਂ
ਠੀਕ।
ਰਸਤੇ ਤੱਕ।
ਨਹੀਂ, ਉਰਾਂ ਖੜੀ ਰਹੀ, ਮੈਂ ਦੁੱਧ ਪਾ ਕੇ ਆਈ।
ਇਹ ਇਹ ਤਾਂ ਡਰਪੋਕ
ਸਹੀ ਗੱਲ ਹੈ।
ਗਾਇਸ, ਇਹ ਝੂਠ ਬਹੁਤ ਬੋਲਦੀ ਆ।
ਆ।
ਇਹਦੇ ਤੇ ਨਾ।
ਅੱਧੇ ਕੁ ਰਾਹ ਪਾ ਕੇ ਆਈ ਹਾਂ, ਬਾਕੀ ਗਾਂਹ ਆਂਟੀ ਜੀ ਪ੍ਰੋਸੈਸ ਪੂਰਾ ਕਰਕੇ ਆਏ ਸੀ।
ਸਿਰੇ ਨਹੀਂ ਲੱਗੀ ਡਰਦੀ।
ਕਹਿੰਦੀ ਮੈਂ ਡਰਦੀ ਨਹੀਂ ਉਹਦੇ ਤੋਂ, ਮੈਨੂੰ ਪੈਂਦੀ ਨਹੀਂ।
ਪੈਂਦੀ ਤਾਂ ਡਰਦੀ ਤਾਂ ਬਹੁਤ ਆ।
ਨਹੀਂ, ਡਰਦੀ ਤਾਂ ਹੈਗੀ ਆ, ਜਦੋਂ ਬਹੂ ਬਹੂ ਕਰਦੀ
ਹੂੰ।
ਉਦਣ ਜਿੱਦਣ ਥੱਲੇ ਆ ਕੇ ਖੜੀ ਰਹੀ, ਕਹਿੰਦੀ ਸੀ ਮੈਨੂੰ ਲੈ ਕੇ ਜਾਓ, ਫਿਰ ਅਮਨ ਲੈ ਕੇ ਆਈ ਸੀ ਹਨਾ।
ਉਹ। ਸਹੀ ਗੱਲ ਆ।
ਹਾਂਜੀ।
ਡਰਦੀ ਗਾਂਹ ਹੀ ਨਾ ਹੋਵੇ।
ਕੱਲ ਅਮਨ ਵੀ ਡਰਦੀ ਸੀ, ਅਮਨ ਵੀ ਨਿਗਾਹ।
ਸਹੀ ਗੱਲ।
ਕੱਲ ਅਮਨ ਨੂੰ ਵੀ ਡਰਾਤਾ ਉਹਨੇ। ਉਦਣ ਤਾਂ ਅਮਨ ਬੜੀ ਦਲੇਰੀ ਨਾਲ ਗਈ ਹੈ ਨਾ, ਮੈਂ ਕੋਮਲ ਨੂੰ ਲੈ ਕੇ ਆਉਣੀ ਆ।
ਸਹੀ ਗੱਲ।
ਸਹੀ ਗੱਲ ਆ।
ਉਦੋਂ ਫਿਰ ਮੇਰੀ ਇੱਜ਼ਤ ਦਾ ਸਵਾਲ ਸੀ ਨਾ, ਫਿਰ ਕੋਮਲ ਕਹਿਣਾ ਸੀ ਡਰਪੋਕ। ਕੱਲ ਫਿਰ ਕੋਮਲ ਨਹੀਂ ਨਾ ਵੇਖਦੀ ਪਈ।
ਸਹੀ ਗੱਲ ਹੈ।
ਗਾਇਜ਼, ਹੁਣ ਮਿਲਦੇ ਆ ਤੁਹਾਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰਕੇ, ਚੁੱਲ੍ਹਾ ਫਿੱਟ ਕਰਕੇ ਫਿਰ ਵਿਖਾਵਾਂਗੇ ਤੁਹਾਨੂੰ ਕਿੰਨਾ ਲਿਸ਼ਕਦਾ ਹੈ। ਤੇ ਮਿਲਦੇ ਆ ਬ੍ਰੇਕ ਤੋਂ ਬਾਅਦ।
ਹਾਂਜੀ। ਯੈਸ।
ਦੇਖੋ ਗਾਇਸ, ਆਪਣਾ ਗੈਸ ਹੋ ਗਿਆ ਸਾਫ਼, ਦੇਖੋ ਕਿੱਡਾ ਸੋਹਣਾ ਲੱਗਦਾ ਪਿਆ ਹੈ। ਹੁਣ ਆਪਾਂ ਇਹਦੇ ਤੇ ਬਣਾਵਾਂਗੇ ਚਾਹ। ਇਹਦੀ ਪਾਈਪ ਲਾਉਣੀ ਹਜੇ। ਚਾਹ ਬਣਾ ਕੇ ਫਿਰ ਤੁਹਾਨੂੰ ਆਪਾਂ ਮਿਲਦੇ ਆਂ।
ਕੀ ਕਹਿਣਾ, ਦੱਸ ਹੁਣ ਦੱਸ। ਹਾਂ, ਤੇ ਡਰਾਈਵ ਕਰਦਾ ਤੇ ਮੇਰਾ ਮੇਰਾ ਇੱਥੇ ਕੀ ਕੰਮ ਆ?
ਪਾਸੇ ਕਰ ਯਾਰ, ਪਰ ਇਹਨੂੰ ਆ ਸਕਦੀ ਤੈਨੂੰ।
ਬਾਈ ਨਾ ਡਿੱਗ ਪਏ, ਪਰਾਂ ਕਰ ਲਾ।
ਸਕੂਟਰੀ ਪਰਿਆ ਕਰ, ਕੁਲਦੀਪ ਰਜਾਈ ਨੂੰ ਘੁਮਾ।
ਤੈਨੂੰ ਡਰਾਈਵ ਦਾ ਜ਼ਿਆਦਾ ਹੀ ਸ਼ੌਂਕ ਲੱਗਿਆ ਹੋਇਆ, ਜ਼ਿਆਦਾ ਹੀ ਸ਼ੌਂਕ ਲੱਗਿਆ ਹੋਇਆ ਕੁਛ। ਓਕੇ, ਮੈਨੂੰ ਫੋਨ ਆ ਗਿਆ। ਤੇ ਅੱਜ ਫਾਈਨਲੀ ਆਪਣਾ ਸਾਰਾ ਜਿਹੜਾ ਢਾਂਚਾ ਚੁੱਕ ਦਿੱਤਾ ਹੈ ਤੇ ਆਹ ਵਾਲੀ ਬਾਈ ਜ਼ਿਆਦਾ ਭਾਰੀ ਸੀ, ਇਹ ਵੀ ਲੱਥ ਗਈ ਆ ਤੇ ਸਾਰਾ ਕੱਪੜਾ ਵੀ ਉਤਾਰ ਦਿੱਤਾ ਹੈ। ਤੇ
ਖੁਸ਼ ਯਾਰ, ਇੱਧਰ ਆ ਯਾਰ ਜਵਾਕ।
ਇੱਥੇ ਬੱਚੇ ਕਰ ਰਹੇ ਮਸਤੀ। ਤੇ ਸਵੇਰੇ ਵੇਖਾਂਗੇ ਹੁਣ ਜਾ ਕੇ ਬੁਰਜੀ ਕਿਵੇਂ, ਕਿੰਨੀ ਕੁ ਟੁੱਟੀ ਆ, ਬਚੀ ਆ ਕਿ ਨਹੀਂ ਬਚੀ। ਜੱਗ ਸਿਰ ਵੀ ਆ ਗਿਆ ਹੈ ਪੇਪਰ ਦੇ ਕੇ, ਪੁੱਛਦੇ ਆ ਉਹਦੇ ਪੇਪਰ ਦੇ ਰਿਵਿਊ ਲੈਣੇ, ਕਿਸ ਤਰ੍ਹਾਂ ਦਾ ਹੋਇਆ ਪੇਪਰ। ਤੀਰ ਇਹ ਭੂਤ ਇਹ ਕਿਹੜੇ ਵੇਲੇ ਸਕੂਲੋਂ ਆ ਰਹੇ ਜੇ?
ਯੈਸ।
ਰਾਤ ਦੇ ਟਾਈਮ?
अपना ही ਟਾਈਮ ਆਵਾਰਾਗਰਦੀ ਕਰਕੇ ਆਣੀ ਹੋਤੀ ਹੈ।
ਅਵਾਰਾਗਰਦੀ ਤੋਂ ਬਿਨਾਂ ਰਹਿ ਨਹੀਂ ਆਉਂਦੀ।
ਨੋ ਨੋ।
ਸਾਡੇ ਲਈ ਕੀ ਲਿਆਇਆ?
ਤੁਹਾਡੇ ਵੀ ਬੱਕਰਾ।
क्या ले? ਬੱਕਰਾ ਤਾਂ ਹਮ ਖਾਤੇ ਨਹੀਂ ਹੈ।
ਬਰਗਰ ਨੇ ਬਰਗਰ।
ਸਾਡੇ ਸਾਰੇ ਟੱਬਰ ਦੇ ਬਰਗਰ ਉਹਨੇ ਦੇ ਤੇ ਤੇਰੇ ਇਕੱਲੇ ਦੇ ਉਹਨੇ ਦੇ, ਕੀ ਗੱਲ, ਤੇਰਾ ਢਿੱਡ ਜ਼ਿਆਦਾ ਵੱਡਾ ਹੈ?
ਹੋਰ।
ਆ ਤਾਂ ਠੰਡੇ ਹੋ ਗਏ ਆ।
ਮਾਈਕ੍ਰੋਵੇਵ ਕਰ ਦੋ।
ਕਰਕੇ ਦੇ ਸਾਨੂੰ।
ਊ ਨਹੀਂ ਵੈਸੇ ਗੱਲ ਤਾਂ ਬਥੇਰੀ।
ਪਾਣੀ ਜਿਹਾ ਛੱਡ ਗਏ ਨੇ। ਕੈਸੇ ਹੈ, ਕੈਸੇ ਹੈ? ਹੂੰ, ਪੇਪਰ ਕਿਵੇਂ ਹੋਇਆ ਹੈ? ਵਧੀਆ ਹੋ ਗਿਆ।
ਆ ਗ੍ਰੀਨ ਵਾਲੇ ਵੈਜ ਨੇ, ਦੂਜਾ ਨਾਨ ਵੈਜ।
ਆ ਨਾਨ ਵੈਜ ਹੈ, ਪਿੱਦੂ ਪਿੱਦੂ ਜਿਹੀ ਆ।
ਹੂੰ।
ਇਹਨਾਂ ਨਾਲ ਕੁਝ ਬਣ ਜੂਗਾ ਸਾਡਾ?
ਕੇ ਆਇਆ ਉਹਨਾਂ ਦਾ।
ਹੂੰ, ਕਿੰਨਾ ਟਾਈਮ ਹੋਇਆ ਆਇਆਂ ਨੂੰ? ਅਜੇ ਅਸੀਂ ਸੰਤਰੇ ਵੇਖੇ ਨਹੀਂ ਤੇ ਇਹਨਾਂ ਨੇ ਖਤਮ ਵੀ ਕਰ ਦੇਣੇ।
ਆ ਵੇਖ ਵੇ,
ਕੱਲ ਪਤਾ ਕੀ ਕੀਤਾ ਇਹਨਾਂ ਨੇ? ਡੱਬਾ, ਤੁਸੀਂ ਡੱਬੇ ਚੋਂ ਖਾਧੀ ਮਠਿਆਈ ਕੋਈ?
ਇੱਕ ਰਸਗੁੱਲਾ ਖਾ ਲੈ ਗੁਲਾਬ ਜਾਮੁਨ।
ਤੇ ਮੈਂ ਜਦੋਂ
ਕੱਲ ਮੈਂ ਵੀ ਨਹੀਂ ਖਾਧਾ, ਕੱਲ ਮੈਂ ਦੋ ਗਲਾ ਦੂਜੇ ਖਾਦੇ, ਦੂਜੇ ਕਾਲੇ ਬਸ।
ਕਮਾਲ ਹੋ ਗਈ ਫਿਰ, ਮਤਲਬ ਜੱਗੇ ਨੇ ਹੀ ਸਾਰਾ ਖਾਦਾ ਦਾ ਮਤਲਬ।
ਹੋਰ
ਹੋਰ ਵੀ ਕੋ।
ਇਹ ਨਾ ਦੂਜਾ,
ਆਹ ਤੇ ਤਿੰਨ ਫਾੜੀਆਂ ਇੱਕ ਹੀ ਜਾਂਦੀਆਂ ਈ।
ਹਾਏ, ਮੂੰਹ ਹੀ ਏਡਾ ਵੱਡਾ ਹੈ ਤੇ ਬੰਦਾ ਕਰੇ ਕੀ?
ਲੈ ਬਸ ਸਾਰਾ ਸੰਤਰਾ ਖਾ ਲਈ।
ਮੈਂ ਨਾ ਅਮਨ ਨੂੰ ਕਿਹਾ, ਮੈਂ ਕਿਹਾ ਅਮਨ ਤੇਰੇ ਤੋਂ ਮਗਰੋਂ ਡੱਬਾ ਆਇਆ ਏ ਮਠਿਆਈ ਦਾ, ਤੇ ਤੇਰੇ ਤੋਂ ਤੇਰੇ ਆਉਣ ਤੋਂ ਪਹਿਲਾਂ ਮੈਂ ਖਤਮ ਸੀ, ਉਹਦੇ ਆਉਣ ਤੋਂ ਪਹਿਲਾਂ ਸੁਬਾਹ।
ਹੂੰ।
ਤੇ ਬੜਾ ਸੀ, ਕਹਿੰਦੀ ਕਹਿੰਦੀ ਉਹ ਕਹਿੰਦੇ ਹੋਣੇ ਕਿਤੇ ਖਰਾਬ ਨਾ ਹੋ ਜਾਏ।
ਉਹ ਰਾਤੀ ਖਤਮ ਹੋ ਗਿਆ ਸੀ।
ਮੈਂ ਕਿਹਾ ਉਹ ਤਾਂ ਖਰਾਬ ਵੀ ਨਹੀਂ ਛੱਡਦੇ, ਇਹ ਤਾਂ ਖਰਾਬ ਹੋਣ।
ਰਾਤੀ ਖਤਮ ਹੋ ਗਿਆ, ਥੋੜੇ ਰਹਿ ਗਏ ਦੋ।
ਹੂੰ,
ਫਿਰ ਅੱਗੇ ਦੇ ਕੰਮ ਆਏ।
ਮਿੰਟ ਹੀ ਲਾਉਂਦੇ ਆ। ਆਹ ਤੁਹਾਡਾ ਬਰਗਰ ਸੰਭਾਲ ਕੇ ਰੱਖਿਆ ਸੀ, ਮੈਂ ਕਿਹਾ ਇਹਨਾਂ ਨੇ ਛਕ ਜਾਣਾ।
ਜਦ ਬੂਹੇ ਮਾਰਿਆ ਆਹ ਲੈ ਚੱਲ ਪਰਲਾ ਬਣਾਉਣਗੇ।
ਤੇ ਗੇਟ ਗੂਟ ਕਰ ਲੋ ਬੰਦ ਹੁਣ।
ਗਾਇਸ, ਮੇਰੇ ਨਾਲ ਬੜਾ ਮਾੜਾ ਹੋਇਆ।
ਕੀ ਤੇਰੇ ਨਾਲ ਹਮੇਸ਼ਾ ਮਾੜੀ ਹੁੰਦੀ ਆ?
ਕੁੱਤੀ ਦਾ ਰਾਸ਼ਨ ਲੈ
ਕੱਲ ਛੁੱਟੀ, ਪਰਸੋਂ ਛੁੱਟੀ ਤੇ ਉਦੋਂ ਅਗਲੇ ਦਿਨ ਮੱਸਿਆ, ਉਦੋਂ ਪੇਪਰ ਆ ਗਿਆ।
ਪੇਪਰ ਆ ਗਿਆ, ਹਾਂ, ਤੇ ਕੋਈ ਨਹੀਂ, ਪੇਪਰ ਦੇ ਕੇ ਆ ਕੇ ਤੇ ਮੱਸਿਆ ਵੇਖ ਲਈ।
ਕੀ ਪਤਾ ਇਹਨਾਂ ਨੇ ਬਾਰਾਂ ਵਜੇ ਛੁੱਟੀ ਕਰਨੀ ਵੀ ਨਹੀਂ ਕੀ ਸਕੂਲ ਵਾਲਿਆਂ ਨੇ।
ਬਾਕੀ ਗੱਲ ਤੁਹਾਨੂੰ ਵੀ ਵਿਖਾਵਾਂਗੇ। ਮੱਸਿਆ ਜਿਹੜੀ ਆ ਇਹ ਸਾਡੇ ਪਿੰਡ ਸੁਰ ਸਿੰਘ ਹੁੰਦੀ ਆ, ਤੇ ਮੇਰੇ ਪੇਕੇ ਪਿੰਡ ਹਮਦਵਾਲਾ, ਉਹਨਾਂ ਦੁਆਰਾ ਸੇਵਾ ਕੀਤੀ ਜਾਂਦੀ ਆ।
ਇਹ ਵੇਖ ਲੈ।
ਹੂੰ ਇੰਨਾ ਥੋੜਾ ਲਿਆ ਵਾ, ਪਾਣੀ ਨਹੀਂ ਹੁੰਦਾ।
ਕੀ ਕਹਿੰਦੇ ਡੈਡੀ, ਕਿੰਨੇ ਚਿਰ ਚ ਕਿੰਨਾ ਹੋ
ਪਾਣੀ ਮੋਟਰ ਦਾ ਕੋਈ।
ਇਹ ਤਾਂ ਅਮੀਰ ਮਾਪਿਆਂ ਦੀ ਮੋਟਰ ਆ।
ਗਿਆ? ਹਾਂ।
ਤੇ ਡੈਡੀ ਕਹਿੰਦੇ ਇਹ ਮੋਟਰ ਪਾਣੀ ਬੜੀ ਛੇਤੀ, ਪਾਣੀ ਬੜਾ ਕੱਢਦੀ ਆ।
ਹੂੰ।
ਫੇਰ ਮੈਂ ਕਿਹਾ ਮੇਰੇ ਪੇਕਿਆਂ ਦੀ ਮੋਟਰ ਜੀ ਹੋਈ, ਤਾਂ ਕਰਕੇ ਪਾਣੀ ਜ਼ਿਆਦਾ ਕੱਢਦੀ।
ਹੂੰ।
ਇਹ ਤੁਹਾਡੇ ਵਾਂਗ ਥੋੜੀ ਚੁਲੀ ਚੁਲੀ।
ਹੂੰ। ਅੱਛਾ ਜੀ, ਅੱਛਾ ਜੀ।
ਹਾਂਜੀ, ਅਸੀਂ ਪਾਵਰਫੁੱਲ ਹੁੰਨੇ ਤੇ ਸਾਡੀ ਮੋਟਰ ਦਾ ਪਾਣੀ ਵੀ ਪਾਵਰਫੁੱਲ ਹੀ ਆ।
ਹੂੰ, ਨਸ਼ੇੜੀ ਪਿੰਡ ਤੁਹਾਡਾ ਹੈ, ਨਸ਼ਿਆਂ ਚ ਰੁਲਿਆ ਪਿਆ।
ਐਵੇਂ ਸਾਡਾ ਪਿੰਡ ਕੋਈ ਨਹੀਂ, ਸਾਡਾ ਪਿੰਡ ਤਾਂ ਵਧੀਆ ਏ, ਤੁਹਾਡੇ ਪਿੰਡ ਨਾਲੋਂ ਵਧੀਆ ਏ।
ਗੰਦਾ ਪਿੰਡ ਆ, ਗੰਦਾ ਪਿੰਡ ਆ।
ਤੇ ਬਾਪ ਦੇ ਪਿੰਡ ਨਾਲੋਂ ਤੇਰੀ ਮਾਂ ਦਾ ਪਿੰਡ ਜ਼ਿਆਦਾ ਵਧੀਆ ਵਾ।
ਬਾ-
ਚੱਲ ਫਿਰ ਮਿੰਨਤਾਂ ਕਾਹਤੋਂ ਕਰਦਾ ਨਾ? ਮੈਂ ਉੱਥੇ ਜਾਣਾ ਹੁਣ ਤੇ ਮੈਂ ਜਾਣ ਨਹੀਂ ਦੇਣਾ। ਹੁਣੇ ਮਿੰਨਤਾਂ ਕੱਢਦਾ ਸੀ, ਮੈਂ ਜਾਣਾ ਏ ਇੱਥੇ।
ਐਵੇਂ? ਐਵੇਂ? ਮੈਂ ਤਾਂ ਜਾਊਂਗਾ।
ਕਿਉਂ ਜਾਵੇਂਗਾ ਫਿਰ? ਮੈਂ ਜਾਣ ਨਹੀਂ ਦੇਣਾ।
ਮੇਰੇ ਨਾਨਕੇ ਉੱਥੇ,
ਤੂੰ ਮੇਰੇ ਪਿੰਡ ਦੀ ਬੁਰਾਈ ਕਰਦਾ।
ਮੇਰੇ ਨਾਨਕੇ ਉੱਥੇ।
ਨਾਨਕੇ ਕਾਹਦੇ ਫਿਰ, ਜਦੋਂ ਤੂੰ ਬੁਰਾਈ ਕਰਦਾ ਨਾਨਕਿਆਂ ਦੀ?
ਹੂੰ, ਨਹੀਂ, ਵਧੀਆ ਪਿੰਡ ਆ, ਸੋਹਣਾ ਪਿੰਡ ਹੈ ਪੂਰਾ। ਸਿਰਾ ਉਦੋਂ ਵਧੀਆ ਪਿੰਡ ਹੀ ਕਿਹੜਾ?
ਸਿਰਾ ਸਿਰਾ ਤੱਤ।
ਸਿਰਾ ਸਿਰਾ ਹੱਥ।
ਹਾਂਜੀ,
ਆ ਕੀ ਬੁਲਾਏ, ਆ ਕੀ ਆ ਸੱਚ ਤੁਹਾਡਾ?
ਉਹ ਜਾਣ ਦੇ ਬੱਚੇ ਨੂੰ।
ਆ ਗਾਇਜ਼, ਮੰਮੀ ਨੇ ਬ- ਮੰਗਵਾਇਆ ਸੀਗਾ ਮਾਮੇ ਦੇ ਵਿਆਹ ਵੇਲੇ weight loss ਕਰਨ ਲਈ, ਤੇ ਵੇਖਦੇ ਕਿੰਨਾ ਕੁ ਪੀ ਖਾਦਾ ਹੈ।
ਉੱਪਰ ਹੋ ਜਾ। ਮੈਂ ਬਿਮਾਰ ਹੋ ਕੇ weight loss ਕਰ ਲਿਆ। ਆ ਕੀ ਥੱਲੇ? ਮੈਂ ਕਿਹਾ ਜਿਵੇਂ ਮੱਖੀ ਹੁੰਦੀ ਆ।
ਸੋ ਗਾਇਜ਼, ਆ ਦੇਖ ਸਕਦੇ ਹੋ ਤੁਸੀਂ, ਹਜੇ ਪੂਰਾ ਭਰਿਆ ਪਿਆ ਏ, ਮੀਨ ਕਿ ਥੋੜਾ ਬਹੁਤ ਵੀ ਨਹੀਂ ਖਾਦਾ,
ਹੁਣ ਤੂੰ ਤਾਂ ਆਂਦਾ ਸੀ ਮੈਂ ਖਾਣੀ ਨਹੀਂ ਰੋਟੀ।
ਰੋਟੀਆਂ ਦੋ ਲੈ ਜਾ ਲਾ ਕੇ ਕੁੱਤੀ।
ਤੇ ਇਹਨਾਂ ਨੇ ਐਵੇਂ ਪੈਸੇ ਵੇਸਟ ਕੀਤੇ ਆ। ਕਿੰਨੇ ਦਾ ਆਇਆ ਸੀਗਾ ਇਹ?
ਪੈਸੇ ਤਾਂ ਮੰਮੀ ਵੇਸਟ ਕਰਦੀ ਆ, ਕਮਾਉਂਦੀ ਤਾਂ ਨਹੀਂ ਗੀ। ਉਹ ਵੀ ਦੱਸਦਿਆ ਕਰਨਾ ਵੀ ਕਮਾਉਂਦੀ ਵੀ ਆ।
ਕੀ ਕਮਾਇਆ ਤੁਸੀਂ ਦੱਸੋ ਅੱਜ?
ਹਾਂ, ਅੱਜ ਕੀ ਕਮਾਇਆ? ਰੋਜ਼ ਐਵੇਂ ਨਹੀਂ ਕਰਨਾ ਚਾਹੀਦਾ, ਆਪਦੀ ਗੱਲ ਹਮੇਸ਼ਾ ਮਨਵਾਉਂਦੇ ਮੇਰੇ ਤੋਂ। ਤੂੰ ਇੱਕ ਵੀਡੀਓ ਬਣਾਉਣ ਲੱਗ ਪਿਆ ਕਰ ਚੁੱਕ ਕੇ।
ਤੇ ਤੁਸੀਂ
ਹਾਂ,
ਤੁਸੀਂ ਮੰਨ ਵੀ ਲਿਆ ਕਰੋ।
ਮੰਨ ਲਿਆ ਕਰੋ। ਕੀ ਗੱਲ, ਹਰ ਵਾਰੀ ਮੈਂ ਹੀ ਮੰਨੀ ਜਾਵਾਂ?
ਤੇ ਹੋਰ ਜਨਾਨੀ ਨੂੰ ਬੰਦੇ ਅੱਗੇ ਝੁੱਕ ਕੇ ਰਹਿਣਾ ਚਾਹੀਦਾ।
ਅੱਧੀ ਰਾਤ ਘਰੇ ਆਏ ਆ ਤੇ ਹੁਣ ਫੋਨ ਨਾਲ ਬਹਿ ਕੇ ਰੋਟੀ ਖਾਣ। ਝੁਕਣ ਝੱਕਣ ਵਾਲੇ ਟਾਈਮ ਗਿਆ ਚਲੇ ਭਰਾਵਾ, ਹੁਣ ਨਹੀਂ ਕੋਈ ਝੁਕਦਾ।
ਨਹੀਂ ਤੇ ਤੁਸੀਂ ਤਾਂ ਪੁਰਾਣੇ ਟਾਈਮ ਦੇ ਆ ਨਾ।
ਮੈਂ ਏਡੀ ਮੈਂ ਹੈਗੀ ਆ ਵੀ ਉੱਨੀ ਸੌ ਪੰਜਾਹ ਦੀ ਆ।
ਤੇ ਹੋਰ ਉੱਨੀ ਸੌ ਕਿੰਨੇ ਸੱਠ ਤੋਂ ਅੱਗੇ ਆ, ਅੱਸੀ ਦੇ ਪਿੱਛੇ ਆ ਤੁਸੀਂ।
ਆਹੋ, ਮੈਂ ਅਠਾਸੀ ਮਾਡਲ ਆ।
ਹਾਂ, ਅਠਾਸੀ ਮਾਡਲ, ਤੁਸੀਂ ਪੁਰਾਣੇ ਹੋਏ।
ਹੂੰ, ਐਵੇਂ ਕਿਵੇਂ ਪੁਰਾਣੇ?
ਹੁਣ ਤਾਂ ਉਹ ਉਸ ਟਾਈਮ ਦੀਆਂ ਗੱਡੀਆਂ ਵੀ ਬੰਦ ਹੋ ਗਈਆਂ।
ਮੈਂ ਮਾਡਰਨ ਮੰਮੀ ਆ।
ਅੱਛਾ ਅੱਛਾ।
ਹਾਂਜੀ, ਤੇ ਆਪਦੇ ਪਾਪਾ ਜੀ ਨੂੰ ਸਮਝਾ ਲਾ, ਨਹੀਂ ਤਾਂ ਲੜਾਈ ਹੋ ਜਾਣੀ ਆ।
ਰੋਟੀ ਜਦੋਂ ਤੱਕ ਰੋਟੀਆਂ ਪਕਾਉਣੇ ਪਏ ਉਦੋਂ ਤੱਕ ਤਾਂ ਚਲੋ ਡੈਡੀ ਰੋਕ ਲੈਣਗੇ, ਕਿਉਂਕਿ ਦੋ ਚੀਜ਼ਾਂ ਆਈਆਂ ਤਾਂ ਰੋਟੀ ਨਹੀਂ ਮਿਲਣੀ, ਦੂਜੀ ਚੀਜ਼ ਵੇਲਣਾ ਹੱਥ 'ਚ ਆ।
ਹਾਂ, ਤੇ ਉਹਨੂੰ ਕਿਹਾ ਜਦੋਂ ਹਥਿਆਰ ਆ, ਜਦੋਂ ਜਨਾਨੀ ਦੇ ਹਥਿਆਰ ਹੱਥ 'ਚ ਹੋਣ ਤੇ ਸੋਚ ਸਮਝ ਕੇ ਪੰਗਾ ਲਿਆ ਕਰੋ।
ਉਹ ਵੇਖੋ, ਕਰ ਹਟਿਆ, ਕਰ ਹਟਿਆ ਸਹੇਲੀ ਨਾਲ ਗੱਲ?
ਕੀ?
ਸਹੇਲੀ ਨਾਲ ਕਰ ਲਈ ਗੱਲ?
ਸਹੇਲੀ ਨੀ, ਉਹਨੇ ਦੋਸਤ ਦੀ ਮੰਮੀ ਨਾਲ ਗੱਲ ਕੀਤੀ ਭਰਾਵਾ।
ਲੱਗ ਪਿਆ ਜੀ ਫਿਰ ਸਹੇਲੀ ਨਾਲ ਗੱਲ ਕਰਨ। ਵੇਖੋ ਵੇਖੋ, ਉਹ ਚਲਾ ਗਿਆ।
ਨਹੀਂ ਜੀ, ਉਹ ਆਪਦੇ ਦੋਸਤ ਦੀ ਮੰਮੀ ਨਾਲ ਗੱਲ ਕਰਦਾ ਪਿਆ।
ਹੁਣ ਤਾਂ ਨਹੀਂ ਕਰਦਾ ਪਿਆ ਨਾ, ਉਹ ਪਹਿਲਾਂ ਗੱਲ ਕਰੀ।
ਉਹ ਪੁੱਛਦੇ ਪਏ ਆ ਵੀ ਪੇਪਰ ਕਿਵੇਂ ਦਾ ਹੋਇਆ।
ਪੇਪਰ ਦਾ ਪੁੱਛ ਲਿਆ, ਹੁਣ ਕਿਹਦੇ ਨਾਲ ਗੱਲ ਕਰਦਾ ਪਿਆ?
ਸਾਰੀਆਂ ਮੰਮੀਆਂ ਨੂੰ ਫਿਕਰ ਹੁੰਦਾ ਹੈ। ਮੈਂ ਇਹਨੂੰ ਪੁੱਛਦੀ ਨਹੀਂ ਮਨਰਾਜ ਦਾ ਪੇਪਰ ਕਿਵੇਂ ਹੋਇਆ, ਕਰਨ ਹੋਣਾ ਦੇ ਸਾਰੇ ਬੱਚਿਆਂ ਦਾ।
ਤੁਸੀਂ ਉਹਨਾਂ ਨੂੰ ਫੋਨ ਕਰਕੇ ਪੁੱਛਦੇ ਆ?
ਮੈਂ ਫੋਨ ਤੇ ਨਹੀਂ ਕਰਦੀ, ਪਰ ਅਮ, ਮੈਂ ਉਂਝੇ ਪੁੱਛਦੀ, ਇਹਨੂੰ ਪੁੱਛਦੀ ਹੁੰਦੀ ਵੀ ਸਾਰੇ ਬੱਚੇ।
ਉਹ ਹੁਣ ਗੱਲ ਕਰਨ ਦਾ ਮਨਰਾਜ ਨੂੰ ਪੁੱਛੋ ਕਿਵੇਂ ਦਾ ਹੋਇਆ।
ਪੇਪਰ ਉਹਦਾ ਵਧੀਆ ਹੋਇਆ, ਜੱਗ ਸਿਰ ਨਾਲੋਂ ਵੀ ਵਧੀਆ ਹੋਇਆ, ਮੈਨੂੰ ਪਤਾ ਹੈ, ਕਿਉਂਕਿ ਉਹਦਾ ਫੇਵਰਟ ਸਬਜੈਕਟ ਸੀ ਅੱਜ।
ਹੂੰ ਉਹਨੇ ਹੂੰ ਮੈਨੂੰ ਪਤਾ ਹੈ, ਮੈਂ ਹੀ ਦੱਸਿਆ ਤੁਹਾਨੂੰ।
ਹੂੰ, ਯੈਸ, ਮੈਂ ਪੁੱਛਦੀ ਹਾਂ ਤੇ ਤਾਂ ਹੀ ਮੈਨੂੰ ਦੱਸਦੇ ਜੇ, ਤਾਂ ਹੀ ਮੈਨੂੰ ਨੌਲੇਜ ਹੁੰਦੀ ਹੈ ਵੀ ਕਿਹੜੇ ਬੱਚੇ ਦਾ ਕਿਹੜਾ ਸਬਜੈਕਟ ਫੇਵਰਟ ਆ, ਉਹ ਕਿੰਨਾ ਪੜ੍ਹ ਕੇ ਖੁਸ਼ ਆ।
ਹੂੰ ਹੂੰ
ਉਹਨੇ ਹੀ ਜੱਗ ਸਿਰ ਦੇ ਸਾਰੇ ਪੇਪਰ ਦੀ ਉਹਨੇ ਤਿਆਰੀ ਕਰਵਾਈ ਆ ਮਨਰਾਜ।
ਹੋ ਮੈਂ ਰਾਤੀ ਉਹਦੇ ਨਾਲ ਬਹਿ ਗਿਆ ਨਾ ਜੱਗੇ ਨਾ, ਦੂਜਾ ਇਹ ਗੱਲ ਕ- ਦੱਸਾਂ ਕੀ ਹੈ?
ਤੁਸੀਂ ਰਾਤੀ ਡਿਸਟਰਬ ਬੜਾ ਕੀਤਾ ਵੈਸੇ, ਸੁੱਤਿਆਂ ਪਿਆ ਨੂੰ ਸਾਨੂੰ ਉਠਾਇਆ ਸਾਨੂੰ।
ਕਿੰਨੂੰ? ਅਸੀਂ ਤੁਹਾਨੂੰ ਕੀ ਕਿਹਾ ਸੀਗਾ?
ਜੱਗ ਸਿਰ ਰਸੋਈ ਚੱਕ ਠੁੱਕ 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 ਕਰਨ ਲੱਗ।
ਜੱਗੇ ਨੇ ਕੀਤਾ, ਮੈਂ ਤਾਂ ਨਹੀਂ, ਮੈਂ ਤਾਂ ਆਪਦਾ ਕੰਮ ਕਰਦਾ ਪਿਆ ਆਰਾਮ ਨਾਲ।
ਅੱਧੀ ਰਾਤ ਆ ਕੇ ਕੌਫੀ ਬਣਾ ਕੇ ਭਾਂਡੇ ਸਾਰੇ ਗੰਦੇ ਕਰਕੇ ਰੱਖ ਦਿੱਤੇ। ਸਵੇਰੇ ਜੇ ਚਾਹ ਬਣਾਉਣੀ ਹੁੰਦੀ, ਪਹਿਲੋਂ ਭਾਂਡੇ ਮਾਂਜਣੇ ਪੈਂਦੇ, ਫਿਰ ਚਾਹ।
ਨਹੀਂ ਨਹੀਂ, ਮੈਂ ਤੁਹਾਨੂੰ ਦੱਸਦਾ ਰਾਤੀ ਕੀ ਹੋਇਆ। ਮੈਂ ਪੜ੍ਹੀ ਆਵਾਂ, ਜੱਗਾ ਇਧਰੋਂ
ਸੌਂ ਗਿਆ।
ਸੌਂ ਗਿਆ ਤੇ ਉਧਰੋਂ ਮਨਰਾਜ
ਅੱਛਾ, ਉਹ
ਕਾਲ ਲੱਗੀ ਹੋਈ, ਕਾਲ ਲੱਗੀ ਹੋਈ, ਦੋਵੇਂ ਆਲੋ ਘਰਾੜੇ ਆਈ ਯਾਰ।
ਅੱਛਾ, ਤੂੰ ਵੀਡੀਓ ਬਣਾ ਲੈਣੀ ਸੀ ਇਹਨਾਂ ਦੀ।
ਮੇਰੇ ਦਿਮਾਗ 'ਚ ਨਹੀਂ ਆਇਆ ਉਦੋਂ। ਤੇ ਉਸ ਤੋਂ ਬਾਅਦ ਨਾ ਦੂਜਾ
ਜਿਵੇਂ ਆਪਾਂ ਵੀਡੀਓ ਨਹੀਂ ਵੇਖਦੇ ਹੁੰਦੇ ਵੀ ਬॉयਫ੍ਰੈਂਡ ਗਰਲਫ੍ਰੈਂਡ ਗੱਲ ਕਰਦੇ ਕਰਦੇ ਸੌ ਜਾਂਦੇ ਤੇ ਉਹਦੇ ਪਾਪਾ ਵੇਖ ਲੈਂਦੇ ਉੱਪਰ ਆ ਕੇ, ਹਨਾ?
ਆ ਤੇ ਦੂਜਾ ਉਹਨਾਂ ਮੈਂ ਦੂਜਾ ਤਾਂ ਉਹ ਖਰ ਖਰ ਕਰੀ ਜਾਣ, ਮੈਂ ਜੱਗੀ ਨੂੰ ਬਾ ਉੱਠ ਪੜ ਲਾ। ਦੂਜਾ ਬਾਈ ਮੈਂ ਕਿੱਦਾਂ ਸੋ ਗਿਆ, ਮੈਂ ਕਾਫੀ ਬਗ ਸੋ ਗਿਆ, ਮੈਂ ਮਰ ਮਰਨਾ ਸੋ ਗਿਆ। ਹਾਂ, ਨਹੀਂ ਨਹੀਂ, ਮੈਂ ਨਹੀਂ ਸੁੱਤਾ, ਮਰ ਮੈਂ ਨਹੀਂ ਸੁੱਤਾ।
ਘਰਾੜੇ ਮਾਰ ਕੇ ਬਾਅਦ ਚ ਕਿਤੇ ਮੈਂ ਨਹੀਂ ਸੁੱਤਾ।
ਦੋਵੇਂ।
ਮੈਂ ਰਾਹ ਜੇ ਤੂੰ ਸਾਡਾ ਵਲੌਗ ਵੇਖਦਾ ਤੇ ਤੇਰੀ ਚੋਰੀ ਫੜੀ ਗਈ। ਚਲੋ ਰੱਖ ਰੱਖ ਰੱਖ। ਗਾਇਸ, ਇੱਧਰ ਵੇਖੋ, ਦਹੀਂ ਖਾਣ ਲੱਗਾ ਸੀ ਤੇ ਦਹੀਂ ਵਿੱਚ ਕੀ ਪਾ ਕੇ, ਦੁਪਹਿਰ ਕੀ ਕਹਿੰਦਾ ਸੀ, ਇਹ ਪੱਤੀ ਕੌਣ ਖਾਂਦੇ ਆ?
ਨਹੀਂ, ਗੱਲ ਇਹ ਹੋਈ ਗਾਇਸ, ਤੁਹਾਨੂੰ ਮੰਮੀ ਦੀ ਇੱਕ ਗੱਲ ਦੱਸਣ ਲੱਗਾ।
ਕੋਈ ਨਹੀਂ ਐਵੇਂ ਗੱਲ।
ਨਾ ਨਾ, ਮੰਮੀ ਨਾਨੀ ਦੱਸਿਆ ਸੀ ਮੈਨੂੰ, ਬ- ਇਹ ਬਚਪਨ ਚ ਖਾਂਦੇ ਹੁੰਦੇ ਸੀ ਪੱਤੀ ਸੁੱਕੀ ਐ ਨਮ ਨਮ। ਤੇ ਅੱਜ ਮੈਂ ਬਾਬੇ ਨੇ ਮੈਨੂੰ ਕਿ ਬਾਬਾ ਹਰਵਿੰਦਰ ਨੂੰ ਤੁਹਾਨੂੰ ਪਤਾ ਹੀ ਹੋਊਗਾ, ਜਿਹੜਾ ਮੁੰਡਾ ਮੇਰੇ ਪਿੰਡ ਦਾ, ਤੇ ਉਹਨੂੰ ਕਿਹਾ ਕਿ ਦੂਜਾ ਪੱਤੀ ਕੌਣ ਖਾਂਦੇ? ਉਹ ਕਹਿੰਦਾ ਡੰਗਰ ਖਾਂਦੇ ਹੁੰਦੇ ਆ। ਮਾਤਾ ਬਾਹਰ ਤੇਰੀ ਭੂਆ ਖਾਂਦੀ ਹੂੰ।
ਜਦੋਂ ਨੂੰ ਕਹਿੰਦਾ ਤੇਰੀ ਤੇ ਤੇ ਉਹ ਇੰਨਾ ਪਾਗਲ ਹੋ ਗਿਆ ਵੀ ਦਹੀਂ ਚ ਹੁਣ ਪੱਤੀ ਪਾ ਕੇ ਖਾਣ ਲੱਗੇ।
ਉਹ ਮੈਂ ਫੋਨ ਵੇਖਣ ਦਿਆ।
ਦਹੀਂ ਵੈਸੇ ਬਹੁਤ ਟੇਸਟੀ ਆ, ਖੰਡ ਨਹੀਂ ਪਾਈ ਦੀ ਹੁੰਦੀ, ਨਾ ਪਾ।
ਪਾਈ ਦੀ ਹੁੰਦੀ ਆ।
ਵੈਸੇ ਮੈਂ ਖਾਦਾ ਹੁਣ ਬਿਨਾਂ ਖੰਡ ਤੋਂ, ਇੰਨਾ ਟੇਸਟੀ ਆ ਨਾ ਦਹੀਂ, ਖਾ ਕੇ ਵੇਖ ਪੂਰਾ ਵਧੀਆ।
ਖੱਟਾ।
ਬਿਲਕੁਲ ਵੀ ਨਹੀਂ ਖੱਟਾ। ਮੈਂ ਪੂਰਾ ਕਾੜ ਕਾੜ ਕੇ ਦੁੱਧ ਨੂੰ, ਜਿਵੇਂ ਕਾੜਨੀ ਦਾ ਦੁੱਧ ਹੁੰਦਾ, ਇਹ ਇਹ ਖੱਟਾ ਹੁੰਦਾ ਹੀ ਨਹੀਂ ਬਿਲਕੁਲ ਵੀ।
ਖਾ ਕੇ ਦੇਖੋ। ਲਓ।
ਇੰਨੇ ਪਿਆਰ ਨਾਲ ਮੈਂ ਬਿਲਕੁਲ ਥੋੜਾ ਖੱਟਾ ਲਾਇਆ।
Okay, bye guys.